ਦੋਸਤੋ, ਅੱਜ ਦੀਆਂ ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਜਿਹੜੀ ਆ ਗਈ, ਕਾਂਗਰਸ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਉਠਾਏ ਸਵਾਲ, ਅਤੇ ਦੂਜੀ ਖਬਰ ਜਿਹੜੀ ਆ ਕਿ ਪੰਜਾਬੀ ਪ੍ਰੋਡਿਊਸਰ ਪਿੰਕੀ ਧਾਲੀਵਾਲ ਦੇ ਉੱਪਰ ਜਿਹੜੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਡੇ ਨਾਲ ਅੱਗੇ ਜਾਣਕਾਰੀ ਸਾਂਝੀ ਕਰਾਂਗੇ। ਪਹਿਲੀ ਜਿਹੜੀ ਖਬਰ ਆ, ਉਹ ਇਹ ਆ ਰਹੀ ਹੈ ਕਿ ਅੱਜ ਜਿਹੜਾ ਕੈਬਨਿਟ ਮੰਤਰੀਆਂ ਦੀ ਜਿਹੜੀ ਮੀਟਿੰਗ ਹੋਈ ਸੀ ਪੰਜਾਬ ਦੇ ਵਿੱਚ ਸੰਸਦ ਬਜਟ ਨੂੰ ਲੈ ਕੇ, ਤਾਂ ਦੂਜੇ ਪਾਸੇ ਜਿਹੜੇ ਕਾਂਗਰਸ ਆਗੂ ਆ ਪ੍ਰਤਾਪ ਸਿੰਘ ਬਾਜਵਾ ਨੇ ਉਠਾਏ ਸਵਾਲ। ਉਹਨਾਂ ਦਾ ਕਹਿਣਾ ਇਹ ਹੈ ਕਿ ਜਦੋਂ ਆਮ ਆਦਮੀ ਪਾਰਟੀ ਸੀਐਮ ਭਗਵੰਤ ਮਾਨ ਦੀ ਜਦੋਂ ਸਰਕਾਰ ਨਹੀਂ ਬਣੀ ਸੀ ਪੰਜਾਬ ਦੇ ਵਿੱਚ, ਤਾਂ ਉਦੋਂ ਉਹ ਆਮ ਲੋਕਾਂ ਨੂੰ, ਜਿਹੜੀਆਂ ਬੀਬੀਆਂ ਸੀ, ਉਹਨਾਂ ਦੇ ਨਾਲ ਜਿਹੜੇ ਵੱਡੇ ਵਾਅਦੇ ਕੀਤੇ ਸੀ ਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ, ਜਿਹੜੀਆਂ ਬੀਬੀਆਂ ਹੋਣਗੀਆਂ ਉਹਨਾਂ ਨੂੰ ਅਸੀਂ ਹਜ਼ਾਰ ਰੁਪਈਆ ਜਿਹੜਾ ਮਹੀਨਾ ਦੇਵਾਂਗੇ। ਅਤੇ ਦੂਜੇ ਪਾਸੇ ਉਹਨਾਂ ਨੇ ਇਹ ਵਾਅਦੇ ਕੀਤੇ ਸੀ ਕਿ ਜਿਹੜੀ ਅਸੀਂ ਚੁਟਕੀਆਂ ਦੇ ਨਾਲ ਪੰਜਾਂ ਮਿੰਟਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਮੰਗ ਆ ਗਈ, ਜਿਹੜੀ ਐਮਐਸਪੀ ਆ, ਉਹ ਅਸੀਂ ਜਿਹੜੀ ਲਾਗੂ ਕਰਾਂਗੇ। ਤਾਂ ਉਹਨਾਂ ਨੇ ਇਹ ਕਿਹਾ ਕਿ ਹੁਣ ਤਾਂ ਤਿੰਨ ਸਾਲ ਹੋ ਗਏ ਆ ਜਿਹੜੀ ਆਮ ਆਦਮੀ ਪਾਰਟੀ ਬਣੀ ਨੂੰ, ਪਰ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚ ਹਲੇ ਕੋਈ ਵੀ ਪੂਰਾ ਨਹੀਂ ਕੀਤਾ। ਤੇ ਤੀਜਾ ਜਿਹੜਾ ਸਵਾਲ ਇਹ ਉਠਾਇਆ ਕਿ ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਜਿਹੜਾ ਨਸ਼ਾ ਉਹ ਅਸੀਂ ਜਿਹੜਾ ਘਟਾ ਦੇਵਾਂਗੇ, ਪਰ ਉਹਨਾਂ ਨੇ ਇਹ ਕਿਹਾ ਕਿ ਕਿੱਥੇ ਹੁਣ ਨਸ਼ਾ ਘਟ ਰਿਹਾ, ਨਸ਼ਾ ਘਟਣ ਦੀ ਥਾਂ 'ਤੇ ਵੱਧ ਰਿਹਾ ਹੈ। ਤਾਂ ਜਦੋਂ ਉਹਨਾਂ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਹਨਾਂ ਨੇ ਇਹ ਕਿਹਾ ਸੀ ਜਿਹੜਾ ਸੰਸਦ ਬਜਟ ਆ ਉਹ ਅਸੀਂ ਤਿੰਨ ਵਾਰ ਰੱਖਾਂਗੇ, ਪਰ ਹੁਣ ਉਹਨਾਂ ਨੇ ਜਿਹੜਾ ਅੱਜ ਸੰਸਦ ਸੰਸਦ ਬਜਟ ਜਿਹੜਾ ਰੱਖਿਆ ਸੀ ਉਹਨੂੰ ਹੁਣ ਜਿਹੜਾ ਫਿਰ ਡਿਲੇ ਕੀਤਾ ਗਿਆ ਹੈ। ਉਹ ਹੁਣ ਇੱਕੀ ਤੋਂ ਲੈ ਕੇ ਅਠਾਈ ਮਾਰਚ ਤੱਕ ਜਿਹੜਾ ਚੱਲੇਗਾ। ਉਹਦੇ ਉੱਪਰ ਜਿਹੜੇ ਆ ਕਾਂਗਰਸ ਆਗੂ ਆ ਪ੍ਰਤਾਪ ਸਿੰਘ ਬਾਜਵਾ ਨੇ ਇਹੀ ਸਵਾਲ ਉਠਾਇਆ। ਤਾਂ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਤਾਂ ਜਿਹੜਾ ਅਸੀਂ ਜੰਗ ਲੜਦੇ ਸੀ ਉਦੋਂ ਅਸੀਂ ਇਹੀ ਜੰਗ ਲੜਦੇ ਸੀ, ਜੈ ਜਵਾਨ ਜੈ ਕਿਸਾਨ, ਤੇ ਹੁਣ ਤਾਂ ਉਹਨਾਂ ਨੇ ਇਹ ਕਿਹਾ ਕਿ ਨਾ ਹੁਣ ਕੋਈ ਨੌਜਵਾਨ ਰਹਿ ਰਿਹਾ ਹੈ ਤੇ ਜਿਹੜੇ ਕਿਸਾਨ ਆ ਉਹਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਸੁਣੀਆਂ ਜਾ ਰਹੀਆਂ। ਤਾਂ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਜਿਹੜੇ ਕਾਂਗਰਸ ਆਗੂ ਆ ਪ੍ਰਤਾਪ ਸਿੰਘ ਬਾਜਵਾ ਨੇ ਭਗਵੰਤ ਮਾਨ ਦੇ ਉੱਪਰ ਬਹੁਤ ਜ਼ਿਆਦਾ ਜਿਹੜੇ ਸਵਾਲ ਉਠਾਏ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਇਹਨਾਂ ਨੇ ਕਿਸਾਨਾਂ ਦੇ ਨਾਲ ਜਿਹੜੀ ਆ ਵਾਅਦੇ ਕੀਤੇ ਸੀ, ਆਮ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਕਿਸਾਨਾਂ ਦੇ ਨਾਲ ਉਹਨਾਂ ਨੇ ਇਹ ਵਾਅਦੇ ਕੀਤੇ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਪੰਜਾਂ ਮਿੰਟਾਂ ਦੇ ਵਿੱਚ ਜਿਹੜੀ ਆ ਐਮਐਸਪੀ ਤੁਹਾਨੂੰ ਲਾਗੂ ਕਰਾਂਗੇ। ਤਾਂ ਜਿਹੜੇ ਆਮ ਲੋਕ ਆ ਉਹਨਾਂ ਬੀਬੀਆਂ ਨੂੰ ਇਹ ਕਿਹਾ ਸੀ ਕਿ ਅਸੀਂ ਜਿਹੜਾ ਤੁਹਾਨੂੰ ਹਜ਼ਾਰ ਰੁਪਈਆ ਹਜ਼ਾਰ ਰੁਪਈਆ ਜਿਹੜਾ ਅਸੀਂ ਤੁਹਾਨੂੰ ਦੇਵਾਂਗੇ ਅਤੇ ਜਿਹੜਾ ਨਸ਼ਾ ਵੱਧਦਾ ਹੈ ਉਹਨੂੰ ਅਸੀਂ ਘਟਾਵਾਂਗੇ, ਪਰ ਉਹਨਾਂ ਨੇ ਇਹ ਕਿਹਾ ਕਿ ਤਿੰਨ ਸਾਲ ਹੋ ਚੁੱਕੇ ਆ ਮਾਨ ਸਰਕਾਰ ਬਣੀ ਨੂੰ, ਉਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਆਮ ਲੋਕਾਂ ਦੇ ਨਾਲ ਉਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਵਾਅਦਾ ਪੂਰਾ ਨਹੀਂ ਕੀਤਾ। ਤਾਂ ਇਸ ਦੇ ਉੱਪਰ ਜਿਹੜੇ ਹੈਗੇ ਕਾਂਗਰਸੀ ਆਗੂ ਆ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਸੀਐਮ ਭਗਵੰਤ ਮਾਨ ਦੇ ਉੱਪਰ ਬਹੁਤ ਜ਼ਿਆਦਾ ਜਿਹੜੇ ਸਵਾਲ ਉਠਾਏ ਆ। ਅਤੇ ਦੂਜੀ ਖਬਰ ਜਿਹੜੀ ਆ ਕਿ ਜਿਹੜਾ ਪੰਜਾਬੀ ਪ੍ਰੋਡਿਊਸਰ ਆ ਪਿੰਕੀ ਧਾਲੀਵਾਲ, ਉਹਦੀਆਂ ਜਿਹੜੀਆਂ ਮੁਸ਼ਕਲਾਂ ਘਟਣ ਦੀ ਥਾਂ ਤੇ ਜਿਹੜੀਆਂ ਦਿਨ ਬ ਦਿਨ ਵੱਧ ਰਹੀਆਂ ਨੇ। ਤੁਸੀਂ ਪਹਿਲਾਂ ਸੁਣਿਆ ਹੋਵੇਗਾ ਕਿ ਸੁਨੰਦਾ ਸ਼ਰਮਾ ਨੇ ਜਿਹੜੇ ਪੰਜਾਬੀ ਪ੍ਰੋਡਿਊਸਰ ਆ ਪਿੰਕੀ ਧਾਲੀਵਾਲ ਦੇ ਉੱਪਰ ਬਹੁਤ ਵੱਡੇ ਇਲਜ਼ਾਮ ਲਗਾਏ ਸੀ। ਹਲੇ ਇਹ ਜਿਹੜਾ ਮਸਲਾ ਸੀ ਇਹ ਹਲੇ ਖਤਮ ਹੋਏ ਸੀ ਤੇ ਦੂਜੇ ਪਾਸੇ ਜਿਹੜੇ ਪੰਜਾਬੀ ਸਿੰਗਰ ਆ ਕਾਕਾ ਨੇ ਜਿਹੜੇ ਆ ਅੱਜ ਸਵਾਲ ਉਠਾਏ ਆ। ਉਹਨਾਂ ਨੇ ਇਹ ਕਿਹਾ ਕਿ ਜਦੋਂ ਮੈਂ ਇਸ ਇੰਡਸਟਰੀ ਦੇ ਵਿੱਚ ਆਇਆ ਸੀ, ਮੈਂ ਖੁਦ ਜਿਹੜੇ ਗੀਤ ਲਿਖਦਾ ਸੀ ਅਤੇ ਆਪ ਹੀ ਗਾਉਂਦਾ ਸੀ, ਤਾਂ ਉਦੋਂ ਜਿਹੜੇ ਮੇਰੇ ਗੀਤ ਹਿੱਟ ਹੁੰਦੇ ਸੀ। ਉਦੋਂ ਮੈਂ ਪਿੰਕੀ ਧਾਲੀਵਾਲ ਨੂੰ ਵੀ ਨਹੀਂ ਜਾਣਦਾ ਸੀ, ਪੰਜਾਬੀ ਜਿਹੜੇ ਪ੍ਰੋਡਿਊਸਰ ਆ ਉਹਨਾਂ ਨੂੰ ਮੈਂ ਨਹੀਂ ਜਾਣਦਾ ਸੀ, ਪਰ ਜਦੋਂ ਦੇ ਇਹ ਮੇਰੀ ਜ਼ਿੰਦਗੀ ਦੇ ਵਿੱਚ ਆਇਆ, ਮੇਰਾ ਜਿਹੜਾ ਕਰੀਅਰ ਖਰਾਬ ਹੁੰਦਾ ਜਾ ਰਿਹਾ ਏ। ਅਤੇ ਇਹਨਾਂ ਨੇ ਜਦੋਂ ਮੇਰੀ ਇਹਨਾਂ ਦੇ ਨਾਲ ਮੁਲਾਕਾਤ ਹੋਈ ਸੀ ਤਾਂ ਇਹਨਾਂ ਦੇ ਨਾਲ ਮੈਂ ਜਿਹੜੀ ਹੈਗੀ ਐਗਰੀਮੈਂਟ ਕੀਤਾ ਸੀ, ਤਿੰਨ ਸਾਲਾਂ ਦਾ ਐਗਰੀਮੈਂਟ ਕੀਤਾ ਸੀ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੀ ਜਿਹੜੀ ਇਨਕਮ ਵਧਣ ਦੀ ਥਾਂ ਵਧਣ ਦੀ ਜਗ੍ਹਾ ਜਿਹੜੀ ਉਹ ਘੱਟ ਰਹੀ ਆ, ਤਾਂ ਉਸ ਨੂੰ ਜਦੋਂ ਸਮਝ ਆਈ ਕਿ ਮੇਰੇ ਨਾਲ ਜਿਹੜੀ ਠੱਗੀ ਦਾ ਜਿਹੜਾ ਕੰਮ ਹੋ ਰਿਹਾ ਏ, ਤਾਂ ਉਦੋਂ ਕਾਕਾ ਨੇ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਹੁਣ ਨਹੀਂ ਕੰਮ ਕਰਨਾ, ਜਿੰਨੇ ਤੁਸੀਂ ਮੈਨੂੰ ਗੀਤ ਗਾਉਣ ਲਈ ਕਿਹਾ ਸੀ ਉਸ ਤੋਂ ਵੱਧ ਮੈਂ ਗੀਤ ਗਾ ਕੇ ਤੁਹਾਡੀ ਜਿਹੜੀ ਇੰਡਸਟਰੀ ਆ, ਜਿਹੜੀ ਕੰਪਨੀ ਆ, ਉਹਨੂੰ ਮੈਂ ਬਹੁਤ ਜ਼ਿਆਦਾ ਇਨਕਮ ਦੇ ਦਿੱਤੀ ਆ, ਤਾਂ ਹੁਣ ਮੈਂ ਤੁਹਾਡੇ ਨਾਲ ਜਿਹੜਾ ਐਗਰੀਮੈਂਟ ਉਹ ਨਹੀਂ ਰੱਖਣਾ ਚਾਹੁੰਦਾ, ਜਿਹੜਾ ਮੈਂ ਸਮਝੌਤਾ ਕੀਤਾ ਸੀ ਉਹ ਸਮਝੌਤਾ ਮੈਂ ਤੋੜਨਾ ਚਾਹੁੰਦਾ ਏ। ਤਾਂ ਜਦੋਂ ਉਹਨਾਂ ਨੇ ਇਹ ਸਵਾਲ ਕੀਤੇ ਸੀ ਪ੍ਰੋਡਿਊਸਰ ਨੂੰ, ਤਾਂ ਉਦੋਂ ਕਾਕਾ ਸਿੰਘ ਕੋਟੜਾ, ਤੇ ਜਦੋਂ ਕਾਕਾ ਨੂੰ ਪਤਾ ਲੱਗਿਆ ਸੀ, ਪੰਜਾਬੀ ਗਾਇਕ ਜਿਹੜਾ ਕਾਕਾ ਏ, ਜਦੋਂ ਉਹਨੂੰ ਪਤਾ ਲੱਗਿਆ ਕਿ ਜਿਹੜੀ ਮੇਰੀ ਇਨਕਮ ਆ ਉਹ ਘਟਣ ਦੀ ਥਾਂ ਵਧਣ ਦੀ ਥਾਂ 'ਤੇ ਉਹ ਘਟ ਰਹੀ ਆ, ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਜਦੋਂ ਸਾਡੇ ਵਿਊਅਰ ਜਿਹੜੇ ਹੁੰਦੇ ਸੀ, ਉਹ ਜਿਹੜੇ ਸਾਡੇ ਪ੍ਰੋਡਿਊਸਰ ਆ ਉਹ ਫੇਕ ਜਿਹੜੇ ਚੈਨਲ ਬਣਾਉਂਦੇ ਸੀ, ਚੈਨਲ ਬਣਾ ਕੇ ਫੇਕ ਵਿਊਅਰ ਬਣਾ ਕੇ ਜਿਹੜੀ ਇਨਕਮ ਵਧਾਉਂਦੇ ਸੀ, ਤਾਂ ਜਿਹਦੇ ਕਾਰਨ ਸਾਡੇ ਜਿਹਦੇ ਚੈਨਲ ਦੀਆਂ ਬਲੈਕ ਲਿਸਟਾਂ ਜਿਹੜੀਆਂ ਹੋ ਜਾਂਦੀਆਂ ਸੀ ਤੇ ਮੇਰੇ ਜਿਹੜੇ ਆ ਗੀਤ ਹਿੱਟ ਹੋਣ ਦੀ ਬਜਾਏ ਜਿਹੜੇ ਆ ਉਹ ਘੱਟ ਘਟਣ ਲੱਗ ਗਏ ਸੀ। ਤਾਂ ਇਸ ਸਾਰੀਆਂ ਗੱਲਾਂ ਦੇ ਉੱਪਰ ਸਿੰਗਰ, ਪੰਜਾਬੀ ਸਿੰਗਰ ਜਿਹੜਾ ਕਾਕਾ, ਉਹਨੇ ਜਿਹੜੇ ਆ ਬਹੁਤ ਵੱਡੇ ਸਵਾਲ ਉਠਾਏ ਆ। ਤਾਂ ਉਹਨੇ ਇਹ ਕਿਹਾ ਸੀ ਕਿ ਪਹਿਲਾਂ ਮੈਨੂੰ ਛੇ ਸੱਤ ਮਹੀਨੇ ਹੋਏ ਸੀ ਵੀ ਮੇਰੇ ਨਾਲ ਕੀ ਹੋ ਰਿਹਾ ਹੈ, ਤਾਂ ਉਦੋਂ ਉਹਨਾਂ ਨੇ ਇਹ ਸੋਚਿਆ ਕਿ ਲੜਾਈ ਲੜਾਈ ਝਗੜਾ ਕਰਨ ਦੇ ਨਾਲ ਜਿਹੜੀ ਕੋਈ ਵੀ ਗੱਲ ਜਿਹੜੀ ਹੱਲ ਨਹੀਂ ਹੁੰਦੀ, ਅਸੀਂ ਜਿਹੜੀ ਗੱਲ ਬੈਠ ਕੇ ਕਰਾਂਗੇ। ਤਾਂ ਮੈਂ ਜਿਹੜੇ ਪ੍ਰੋਡਿਊਸਰਾਂ ਨੂੰ ਜਿਹੜੇ ਮੇਲ ਕਰਕੇ ਭੇਜਦਾ ਹੁੰਦਾ ਸੀ, ਪਰ ਉਹਨਾਂ ਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਕਹਿ ਉਸਨੇ ਇਹ ਕਿਹਾ ਕਿ ਮੈਂ ਜਿਹੜੇ ਸੁਨੰਦਾ ਸ਼ਰਮਾ ਦੇ ਪੱਖ 'ਚ ਗੱਲ ਨਹੀਂ ਕਰ ਰਿਹਾ, ਜੀ ਜਿਹੜੇ ਵੀ ਵਿਅਕਤੀ ਨਾਲ, ਪੰਜਾਬੀ ਸਿੰਗਰ ਨਾਲ ਧੱਕਾ ਹੋ ਰਿਹਾ, ਮੈਂ ਉਹਦੇ ਨਾਲ ਖੜ੍ਹਾ ਹਾਂ। ਅਤੇ ਉਹਨਾਂ ਨੇ ਇਹ ਕਿਹਾ ਕਿ ਮੈਂ ਤਾਂ ਜਸਟ ਹਾਲੇ ਸੁਨੰਦਾ ਸ਼ਰਮਾ ਦੀ ਪੋਸਟ ਦੇਖੀ ਸੀ ਤਾਂ ਮੈਨੂੰ ਲੱਗਿਆ ਕਿ ਮੈਨੂੰ ਮੇਰੇ ਨਾਲ ਵੀ ਧੱਕਾ ਹੋ ਰਿਹਾ ਹੈ, ਮੈਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਆ। ਤਾਂ ਇਸ ਗੱਲ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਹੁਣ ਇਹ ਸਵਾਲ ਉੱਠ ਰਹੇ ਆ ਕਿ ਜਿਹੜਾ ਪੰਜਾਬੀ ਪ੍ਰੋਡਿਊਸਰ ਆ ਪਿੰਕੀ ਧਾਲੀਵਾਲ ਅਤੇ ਹੋਰ ਪੰਜਾਬੀ ਜਿਹੜੇ ਪ੍ਰੋਡਿਊਸਰ ਆ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਘਟਣ ਦੀ ਥਾਂ 'ਤੇ ਵੱਧ ਰਹੀਆਂ ਨੇ। ਤਾਂ ਅੱਜ ਜਿਹੜੇ ਆ ਪੰਜਾਬੀ ਗਾਇਕ ਕਾਕਾ ਨੇ ਬਹੁਤ ਵੱਡੇ ਸਵਾਲ ਉਠਾਏ ਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜਦੋਂ ਮੈਂ ਇਸ ਇੰਡਸਟਰੀ ਦੇ ਵਿੱਚ ਆਇਆ ਸੀ, ਮੈਂ ਖੁਦ ਜਿਹੜੇ ਗੀਤ ਲਿਖਦਾ ਸੀ, ਖੁਦ ਗਾਉਂਦਾ ਸੀ, ਤਾਂ ਮੇਰੇ ਜਿਹੜੇ ਗੀਤ ਆ ਉਹ ਹਿੱਟ ਹੁੰਦੇ ਸੀ। ਪਰ ਜਦੋਂ ਮੈਂ ਉਦੋਂ ਤੱਕ ਤਾਂ ਪਿੰਕੀ ਧਾਲੀਵਾਲ ਜਿਹੜਾ ਪ੍ਰੋਡਿਊਸਰ ਆ, ਹੋਰ ਪੰਜਾਬੀ ਪ੍ਰੋਡਿਊਸਰ, ਉਹਨਾਂ ਨੂੰ ਮੈਂ ਨਹੀਂ ਜਾਣਦਾ ਸੀ। ਪਰ ਜਦੋਂ ਇਹ ਮੇਰੇ ਲਿੰਕ 'ਚ ਆਏ, ਮੈਂ ਇਹਨਾਂ ਦੇ ਨਾਲ ਡੇ ਬਾਈ ਡੇ ਨਹੀਂ ਮਿਲਦਾ ਸੀ, ਮੈਂ ਬਹੁਤ ਟਾਈਮ ਬਾਅਦ ਇਹਨਾਂ ਨਾਲ ਮਿਲਦਾ ਸੀ। ਇਹ ਆਪ ਹੀ ਉਹਨਾਂ ਦੂਸਰਿਆਂ ਲੋਕਾਂ ਦੇ ਨਾਲ ਜਿਹੜਾ ਇਹ ਤਾਲਮੇਲ ਬਣਾ ਲੈਂਦੇ ਸੀ ਗੀਤ ਨੂੰ ਲੈ ਕੇ, ਤੇ ਸਾਨੂੰ ਕੁਛ ਵੀ ਜਿਹੜੀ ਉਹ ਗੱਲਬਾਤ ਨਹੀਂ ਦੱਸਦੇ ਸੀ। ਪਰ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਪ੍ਰੋਡਿਊਸਰਾਂ ਦੇ ਨਾਲ ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਮੇਰੀ ਇਨਕਮ ਵਧਣ ਦੀ ਥਾਂ 'ਤੇ ਘਟਣ ਲੱਗ ਗਈ। ਤਾਂ ਫੇਕ ਚੈਨਲਾਂ 'ਤੇ ਜਿਹੜੇ ਵਿਊਅਰ ਬਣਾ ਕੇ ਜਿਹੜੀ ਉਹ ਇਨਕਮ ਵੱਧ ਬਣਾਉਂਦੇ ਸੀ, ਉਹ ਘੱਟ ਦੇਣ ਲੱਗ ਗਏ। ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਚੈਨਲ ਸੀ ਉਹ ਬਲੈਕ ਲਿਸਟ ਦੇ ਵਿੱਚ ਹੋਣੇ ਸ਼ੁਰੂ ਹੋ ਗਏ। ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਪ੍ਰੋਡਿਊਸਰ ਆ ਉਹ ਮੇਰੀ ਜਿਹੜੀ ਲਾਈਫ ਆ, ਮੇਰਾ ਕਰੀਅਰ ਆ, ਉਹ ਖਰਾਬ ਕਰਨਾ ਚਾਹੁੰਦੇ ਆ। ਜਦੋਂ ਮੈਂ ਉਹਨਾਂ ਨਾਲ ਐਗਰੀਮੈਂਟ ਕਰਕੇ ਉਹ ਜਿਹੜੇ ਗੀਤ ਉਹਨਾਂ ਨੇ ਕਹੇ ਸੀ, ਉਸ ਤੋਂ ਜ਼ਿਆਦਾ ਮੈਂ ਦੋ ਗੀਤ ਹੋਰ ਵੱਧ ਗਾ ਕੇ ਜਿਹੜੇ ਮੈਂ ਇਨਕਮ ਉਹਨਾਂ ਨੂੰ ਹੋਰ ਕਮਾ ਕੇ ਦਿੱਤੀ। ਫਿਰ ਉਹ ਕਾਕੇ ਨੇ ਕਿਹਾ ਕਿ ਮੈਂ ਹੁਣ ਤੁਹਾਡੇ ਨਾਲ ਜਿਹੜਾ ਸਮਝੌਤਾ ਤੋੜਨਾ ਚਾਹੁੰਦਾ, ਮੈਂ ਆਪਣੇ ਆਪ ਕੰਮ ਕਰਨਾ ਚਾਹੁੰਦਾ। ਜਦੋਂ ਉਸਨੇ ਜਵਾਬ ਦਿੱਤਾ ਤਾਂ ਉਸਨੇ ਕਿਹਾ ਕਿ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਾਕਾ, ਪੰਜਾਬੀ ਗਾਇਕ ਕਾਕਾ ਨੇ ਜਿਹੜੇ ਬਹੁਤ ਵੱਡੇ ਜਿਹੜੇ ਇਲਜ਼ਾਮ ਲਗਾਏ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।